ਜਿੰਦਾਬਾਦ, ਜਿੰਦਾਬਾਦ। ਮਜ਼ਦੂਰਾਂ ਕਿਰਤੀਆਂ ਦਾ ਏਕਾ ਜ਼ਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮਜ਼ਦੂਰ ਵਿਰੋਧੀ ਚਾਰ ਲੇਬਰ ਕੋਡ ਰੱਦ ਕਰੋ। ਕਾਨੂੰਨ ਦੇ ਵਿੱਚ ਮਜ਼ਦੂਰ ਵਿਰੋਧੀ ਸੋਧਾਂ ਰੱਦ ਕਰੋ। ਸਰਮਾਏਦਾਰਾਂ ਹੱਥ ਦੇਸ਼ ਵੇਚਣਾ ਬੰਦ ਕਰੋ।
ਹਾਂਜੀ, ਅੱਜ ਤੁਸੀਂ ਭਾਈ ਸਾਹਿਬ, ਕੀ ਨਾਮ ਆ ਪਹਿਲਾਂ ਤਾਂ ਤੁਸੀਂ ਆਪਣਾ?
ਮੇਰਾ ਨਾਮ ਲਖਵਿੰਦਰ, ਮੈਂ ਕਾਰਖਾਨਾ ਮਜ਼ਦੂਰ ਯੂਨੀਅਨ ਦਾ ਪ੍ਰਧਾਨ ਆ। ਅੱਜ ਪੂਰੇ ਦੇਸ਼ 'ਚ ਮਜ਼ਦੂਰਾਂ ਮੁਲਾਜ਼ਮਾਂ ਦੀਆਂ ਜਥੇਬੰਦੀਆਂ, ਟ੍ਰੇਡ ਯੂਨੀਅਨਾਂ, ਸਰਕਾਰਾਂ ਦੀਆਂ ਜਿਹੜੀਆਂ ਲੋਕ ਵਿਰੋਧੀ, ਮਜ਼ਦੂਰ ਵਿਰੋਧੀ ਨੀਤੀਆਂ ਨੇ ਤੇ ਜਿਹੜਾ ਫਿਰਕੂ ਤੇ ਫਾਸ਼ੀਵਾਦੀ ਤਾਕਤਾਂ ਲੋਕਾਂ ਦੇ ਵਿੱਚ ਇੱਕ ਨਫ਼ਰਤੀ ਮੁਹਿੰਮ ਚਲਾ ਰਹੀਆਂ, ਹਿੰਸਕ ਕਾਰਵਾਈਆਂ ਕਰ ਰਹੀਆਂ ਨੇ, ਘੱਟ ਗਿਣਤੀਆਂ ਦੇ ਖਿਲਾਫ ਜਿਹੜਾ ਕਾਰਵਾਈਆਂ ਕੀਤੀਆਂ ਜਾ ਰਹੀਆਂ, ਹਮਲੇ ਫਾਸ਼ੀ ਕੀਤੇ ਜਾ ਰਹੇ ਨੇ। ਤੇ ਜਿਵੇਂ ਕੁੱਲ ਮਿਲਾ ਕੇ ਜਿਹੜੀਆਂ ਇਹ ਸਰਮਾਏਦਾਰ ਨੇ, ਚਾਹੇ ਛੋਟੇ ਨੇ, ਵੱਡੇ ਨੇ, ਇਜਾਰੇਦਾਰ ਨੇ, ਸਰਕਾਰਾਂ ਨੇ, ਚਾਹੇ ਭਾਰਤ ਸਰਕਾਰ ਆ, ਚਾਹੇ ਪੰਜਾਬ ਸਰਕਾਰ ਆ ਤੇ ਚਾਹੇ ਫਾਸ਼ੀ ਤਾਕਤਾਂ ਨੇ, ਅਸੀਂ ਇਹਨਾਂ ਵੱਲੋਂ ਲੋਕਾਂ ਦੇ ਨਾਲ ਜੋ ਵੀ ਧੱਕਾ ਕੀਤਾ ਜਾ ਰਿਹਾ, ਆਰਥਿਕ ਨੀਤੀਆਂ, ਰਾਜਨੀਤਿਕ ਨੀਤੀਆਂ ਜਿਹੜੀਆਂ ਇਹਨਾਂ ਦੀਆਂ, ਉਹਦੇ ਖਿਲਾਫ ਜਿਹੜੀ ਅੱਜ ਮਜ਼ਦੂਰ ਜਮਾਤ ਦੇਸ਼ ਦੀ ਸੜਕਾਂ ਤੇ ਉਤਰੀ ਆ। ਅਸੀਂ ਮੰਗ ਕਰ ਰਹੇ ਹਾਂ ਵੀ ਜਿੰਨੀ ਮਹਿੰਗਾਈ ਵਧੀ ਆ, ਉਹਦੇ ਮੁਤਾਬਕ ਜਿਹੜਾ ਮਜ਼ਦੂਰਾਂ ਦੀਆਂ ਤਨਖਾਹਾਂ ਤੈਅ ਕੀਤੀਆਂ ਜਾਣੀਆਂ ਚਾਹੀਦੀਆਂ। ਘੱਟੋ ਘੱਟ ਤਨਖਾਹ ਜਿਹੜੀ 26,000 ਹੋਣੀ ਚਾਹੀਦੀ ਆ ਤੇ ਜਿਹੜਾ ਸੁਰੱਖਿਆ ਦੇ ਪ੍ਰਬੰਧ ਕਾਰਖਾਨੇ 'ਚ ਹੋਣੇ ਚਾਹੀਦੇ ਨੇ, ਮਹਿੰਗਾਈ ਘੱਟ ਕੀਤੀ ਜਾਣੀ ਚਾਹੀਦੀ ਹੈ ਤੇ ਜਿਹੜੇ ਚਾਰ ਨਵੇਂ ਕੋਡ ਮੋਦੀ ਸਰਕਾਰ ਲੈ ਕੇ ਆਈ ਆ ਤੇ ਉਹਦੇ ਤਹਿਤ ਜਿਹੜੀਆਂ ਸੂਬਾ ਸਰਕਾਰਾਂ ਨੇ ਉਹ ਜਿਹੜੇ ਕਾਨੂੰਨ ਜਿਹੜੇ ਲੋਕ ਮਜ਼ਦੂਰ ਵਿਰੋਧੀ ਬਣਾ ਰਹੀਆਂ, ਨਿਯਮ ਬਣਾ ਰਹੀਆਂ, ਜਿਵੇਂ ਪੰਜਾਬ ਸਰਕਾਰ ਨੇ ਹੁਣੇ ਜਿਹੜਾ ਦੁਕਾਨਾਂ ਤੇ ਜਿਹੜੀ ਵਪਾਰਕ ਅਦਾਰੇ ਕਾਨੂੰਨ ਦੇ ਵਿੱਚ ਜਿਹੜਾ ਸੋਧਾਂ ਕੀਤੀਆਂ ਨੇ, ਤੋਂ ਪਹਿਲਾਂ ਕਾਰਖਾਨਾ ਕਾਨੂੰਨ ਦੇ ਵਿੱਚ ਇਹ ਸੋਧਾਂ ਕਰਕੇ ਹਟੀ ਆਪ ਸਰਕਾਰ ਤੇ ਹੋਰ ਵੀ ਸਾਰੇ ਸੂਬਿਆਂ 'ਚ, ਕਰਨਾਟਕਾ ਦੇ ਵਿੱਚ, ਮੱਧ ਪ੍ਰਦੇਸ਼, ਬਾਕੀ ਥਾਵਾਂ ਤੇ ਜਿਹੜੀਆਂ ਲੋਕ ਦੋਖੀ ਨੀਤੀਆਂ, ਮਜ਼ਦੂਰ ਦੋਖੀ ਨੀਤੀਆਂ ਲਾਗੂ ਕੀਤੀਆਂ ਜਾ ਰਹੀਆਂ, ਅਸੀਂ ਇਹਦੇ ਖਿਲਾਫ ਹਾਂ। ਅਸੀਂ ਸਿਰਫ ਢਿੱਡ ਭਰਨ ਦੀ ਗੱਲ ਨਹੀਂ ਅਸੀਂ ਕਰ ਰਹੇ, ਅਸੀਂ ਕਹਿੰਦੇ ਸਾਡੇ ਜਿਹੜੇ ਜਮਹੂਰੀ ਹੱਕਾਂ ਦੇ ਉੱਤੇ ਡਾਕਾ ਪੈ ਰਿਹਾ, ਸਾਡੀ ਜਿਹੜੀ ਬੋਲਣ ਦੀ ਆਜ਼ਾਦੀ ਆ, ਲਿਖਣ ਦੀ ਆਜ਼ਾਦੀ ਆ, ਬੁੱਧੀਜੀਵੀ ਪੱਤਰਕਾਰ ਚੱਕ ਕੇ ਜਿਹੜੇ ਇਹਨਾਂ ਨੇ ਜੇਲ੍ਹਾਂ 'ਚ ਡੱਕ ਦਿੰਦੇ ਨੇ, ਇਹ ਜਿਹੜਾ ਵੀ ਸਰਕਾਰ ਦੇ ਖਿਲਾਫ ਬੋਲਦਾ, ਜਿਹੜੇ ਵੀ ਇਨਕਲਾਬੀ ਜਮਹੂਰੀ ਕੋਈ ਕਾਰਕੁਨ ਨੇ, ਉਹ ਜਿਹੜਾ ਬੋਲਦਾ ਇਹਨਾਂ ਨਾਲ ਧੱਕਾ ਕਰ ਰਹੇ ਨੇ। ਆਦੀਵਾਸੀਆਂ ਦੇ ਉੱਤੇ ਐਡਾ ਜ਼ਬਰ ਢਾਹ ਰਹੇ ਨੇ, ਇਹ ਦਲਿਤਾਂ ਤੇ ਔਰਤਾਂ ਤੇ ਜ਼ਬਰ ਢਾਹ ਰਹੇ ਨੇ। ਅਸੀਂ ਇਹ ਸਾਰੇ ਦੇ ਖਿਲਾਫ ਆ। ਜੰਗੀ ਜਨੂੰਨ ਜਿਹੜਾ ਭੜਕਾਇਆ ਜਾਂਦਾ, ਲੋਕਾਂ ਦੇ ਮੁੱਦੇ ਜਿਹੜੇ ਇਹ ਰਫਾ ਦਫਾ ਕਰਦੇ ਨੇ, ਅਸੀਂ ਉਹਦੇ ਵੀ ਖਿਲਾਫ ਆ। ਅਸੀਂ ਕਹਿੰਦੇ ਲੋਕਾਂ ਦੇ ਮੁੱਦਿਆਂ ਦੀ ਗੱਲ ਕਰੋ, ਇਹਨਾਂ ਮਸਲਿਆਂ ਨੂੰ ਹੱਲ ਕਰੋ, ਸਾਡੀ ਇਹ ਮੰਗ ਆ।
ਮੰਗਾਂ ਨਾ ਪੂਰੀਆਂ ਕੀਤੀਆਂ ਜਾਣ ਤੇ ਧਰਨਾ ਇੱਥੇ ਹੀ ਜਾਰੀ ਰਹੂਗਾ ਜੀ?
ਅੱਜ ਦੇਖੋ, ਪੂਰੇ ਦੇਸ਼ ਦੇ ਵਿੱਚ ਰੋਸ ਮੁਜ਼ਾਹਰੇ ਕੀਤੇ ਜਾ ਰਹੇ ਨੇ। ਇਹਨਾਂ ਰੋਸ ਮੁਜ਼ਾਹਰਿਆਂ ਦੇ ਅੰਗ ਦੇ ਵਿੱਚੋਂ ਇਹ ਵੀ ਜਿਹੜਾ ਧਰਨਾ ਲੱਗ ਰਿਹਾ। ਅੱਜ ਦੇਸ਼ ਦੇ ਵਿੱਚ ਲੱਖਾਂ ਹੀ ਜਿਹੜੇ ਮਜ਼ਦੂਰ ਨੇ ਸੜਕਾਂ ਤੇ ਉਤਰੇ ਨੇ। ਇਹ ਜਿਹੜਾ ਰੋਸ ਆ, ਇਹ ਰੋਸ ਕੋਈ ਖਤਮ ਨਹੀਂ ਹੋਣ ਲੱਗਿਆ ਇੱਕ ਧਰਨੇ ਦੇ ਨਾਲ, ਇਹ ਰੋਸ ਵੱਧਦਾ ਜਾਣਾ। ਇਹ ਅਸੀਂ ਅੱਜ ਐਲਾਨ ਕਰਨ ਆਏ ਆ ਵੀ ਅਸੀਂ ਕੋਈ ਟਿਕ ਕੇ ਬੈਠਣ ਵਾਲੇ ਨਹੀਂ ਹੈਗੇ। ਸਾਡੇ 'ਚ ਰੋਸ ਆ, ਤੁਹਾਨੂੰ ਪਿੱਛੇ ਹਟਣਾ ਹੀ ਪੈਣਾ। ਇਹ ਤੁਹਾਡਾ ਜਿਹੜਾ ਲੁੱਟ ਜ਼ਬਰ ਦੀ ਜਿਹੜੀ ਖੇਡ ਆ, ਇਹ ਹਮੇਸ਼ਾ ਨਹੀਂ ਚੱਲਦੀ ਰਹਿਣੀ। ਅੱਜ ਤੁਹਾਡਾ ਹੱਥ ਉੱਪਰ ਹੋ ਸਕਦਾ, ਪਰ ਇਹ ਹਮੇਸ਼ਾ ਨਹੀਂ ਚੱਲਦਾ ਰਹਿਣਾ। ਸਾਡਾ ਵੀ ਜਿਹੜਾ ਸਮਾਂ ਆਊਗਾ, ਅਸੀਂ ਇਹ ਤੁਹਾਨੂੰ ਇਹਨਾਂ ਨੂੰ ਦੱਸਣ ਆਏ ਆ, ਚੇਤਾਵਨੀ ਦੇਣ ਆਏ ਆ।
ਹਾਂਜੀ, ਅੱਜ ਧਰਨਾ ਪ੍ਰਦਰਸ਼ਨ ਕਰ ਰਹੇ ਹੋ?
ਹਾਂਜੀ, ਮੈਂ ਹਰਜਿੰਦਰ ਸਿੰਘ, ਪ੍ਰਧਾਨ Modern Steel Workers Union.
ਅੱਜ ਪੂਰੇ ਦੇਸ਼ ਭਰ ਦੇ ਵਿੱਚ ਮਜ਼ਦੂਰ ਮੁਲਾਜ਼ਮਾਂ ਦਾ ਤੇ ਮਿਹਨਤਕਸ਼ ਲੋਕਾਂ ਦਾ ਅੱਜ ਸਰਕਾਰ ਦੀਆਂ, ਕੇਂਦਰ ਸਰਕਾਰ ਦੀਆਂ ਤੇ ਸੂਬਾ ਸਰਕਾਰ ਦੀਆਂ ਜਿਹੜੀਆਂ ਲੋਕ ਮਾਰੂ ਨੀਤੀਆਂ ਨੇ, ਜਿਹੜੀਆਂ ਕਾਰਪੋਰੇਟ ਪੱਖੀ ਨੀਤੀਆਂ ਨੇ, ਲੋਕਾਂ ਨੂੰ ਉਜਾੜਨ ਵਾਲੀਆਂ, ਦੇਸ਼ ਨੂੰ ਵੇਚਣ ਵਾਲੀਆਂ ਨਵੀਆਂ ਨੀਤੀਆਂ ਨੇ, ਜਿਹਨੂੰ ਨੀਤੀਆਂ ਨੂੰ ਕਹਿੰਦੇ ਵਿਕਾਸ ਦੀਆਂ ਨੀਤੀਆਂ ਨੇ, ਕਿਰਤੀ ਲੋਕਾਂ ਪੱਖੋਂ ਵਿਨਾਸ਼ ਦੀਆਂ ਨੀਤੀਆਂ ਨੇ। ਇਹ ਨੀਤੀ ਨੂੰ ਰੱਦ ਕਰਾ ਕੇ ਲੋਕ ਪੱਖੀ ਨੀਤੀਆਂ ਜਿਹੜੀਆਂ ਲੋਕਾਂ ਦਾ ਰੁਜ਼ਗਾਰ ਦੇਣ, ਲੋਕਾਂ ਨੂੰ ਖੇਤੀ ਦੇਣ, ਜ਼ਮੀਨ ਦੇਣ, ਉਹਨਾਂ ਦੇ ਰੁਜ਼ਗਾਰ ਦੀ ਗਰੰਟੀ ਹੋਵੇ, ਮਹਿੰਗਾਈ ਤੇ ਰੋਕ ਹੋਵੇ, ਇਹੋ ਜਿਹੀਆਂ ਨੀਤੀਆਂ ਬਣਾਉਣ ਵਾਸਤੇ ਅਸੀਂ ਇਹ ਪ੍ਰਦਰਸ਼ਨ ਕਰ ਰਹੇ ਹਾਂ। ਤੇ ਜਿਹੜੇ ਅਸੀਂ ਸਾਡੇ ਮੁਲਕ ਦੇ ਕੁਦਰਤੀ ਸਰੋਤ ਨੇ, ਜੰਗਲ ਆ, ਜ਼ਮੀਨ ਆ, ਪੈਦਾਵਾਰ ਦੇ ਸੋਮੇ, ਪਾਣੀ ਆ, ਉਹ ਕਿਰਤ ਆ, ਉਹ ਸਾਰਾ ਕੁਝ ਕਾਰਪੋਰੇਟ ਘਰਾਣਿਆਂ ਨੂੰ, ਮੁੱਠੀ ਕਰ ਘਰਾਣਿਆਂ ਨੂੰ ਸਰਕਾਰਾਂ ਦੇ ਰਹੀਆਂ ਨੇ। ਇਹਨਾਂ ਸਰਕਾਰਾਂ ਵਿੱਚ ਕੋਈ ਫਰਕ ਨਹੀਂ। ਮੋਦੀ ਸਰਕਾਰ ਤੋਂ ਲੈ ਕੇ ਜਿਹੜੀਆਂ ਰਾਜ ਸਰਕਾਰਾਂ ਨੇ, ਉਹ ਕਿਸੇ ਪਾਰਟੀ ਦੀਆਂ ਨੇ। ਅਸੀਂ ਉਹਨਾਂ ਬਾਰੇ ਦੱਸਣਾ ਚਾਹੁੰਦੇ ਹਾਂ ਵੀ ਇਹਦਾ ਬਦਲ ਮੋਦੀ ਨੂੰ ਹਟਾ ਕੇ ਕੋਈ ਹੋਰ ਪਾਰਟੀ ਲਿਆਉਣਾ ਇਹ ਹੱਲ ਨਹੀਂ ਹੈ। ਹੱਲ ਇਹ ਆ ਵੀ ਲੋਕਾਂ ਦਾ ਸੰਘਰਸ਼ ਆ, ਮਜ਼ਦੂਰਾਂ ਦਾ, ਕਿਸਾਨਾਂ ਦਾ, ਮੁਲਾਜ਼ਮਾਂ ਦਾ, ਛੋਟੇ ਕਾਰੋਬਾਰਾਂ ਦਾ, ਛੋਟੇ ਦੁਕਾਨਦਾਰਾਂ ਦਾ, ਛੋਟੀ ਸਨਅਤ ਵਾਲੇ ਦੀ, ਜਿਹੜੀ ਸਨਅਤ ਉੱਜੜ ਰਹੀ ਆ, ਖੇਤੀਬਾੜੀ ਤਬਾਹ ਹੋ ਰਹੀ ਆ, ਕਾਰੋਬਾਰ ਉੱਜੜ ਰਹੇ ਨੇ। ਨਵੇਂ ਲੇਬਰ ਕੋਡ ਉਹ ਬਣਾਤੇ ਕੰਪਨੀਆਂ ਦੇ ਪੱਖ 'ਚ, ਮਜ਼ਦੂਰਾਂ ਵਾਸਤੇ ਬਹੁਤ ਘਾਤਕ ਆ। ਇਸ ਕਰਕੇ ਅਸੀਂ ਉਹ ਗਲਤ ਨੀਤੀਆਂ ਨੂੰ ਰੱਦ ਕਰਾਉਣ ਲਈ ਤੇ ਲੋਕਾਂ ਦੇ ਹੱਕ ਬਹਾਲ ਕਰਾਉਣ ਲਈ ਇਹ ਅਸੀਂ ਅੱਜ ਹੜਤਾਲ ਆ ਤੇ ਅਸੀਂ ਪ੍ਰਦਰਸ਼ਨ ਕਰਦੇ ਹਾਂ। ਅਸੀਂ ਕਈ ਮਜ਼ਦੂਰ ਜਥੇਬੰਦੀਆਂ, 7 ਦੇ ਕਰੀਬ ਮਜ਼ਦੂਰ ਜਥੇਬੰਦੀਆਂ ਸਨਅਤੀ ਮਜ਼ਦੂਰਾਂ 'ਚ ਕੰਮ ਕਰਦੀਆਂ ਨੇ, ਉਹਨਾਂ ਨੇ ਸਮਰਾਲੇ ਚੌਂਕ ਦੇ ਵਿੱਚ ਇਕੱਠ ਕਰਕੇ, ਰੈਲੀ ਕਰਕੇ, ਅਸੀਂ ਇਲਾਕੇ ਵਿੱਚ ਮਾਰਚ ਕਰਕੇ ਲੋਕਾਂ ਨੂੰ ਸੱਦਾ ਦੇਣੇ ਆ ਕਿ ਲੋਕੋ ਉੱਠੋ, ਜਾਗੋ, ਇੱਥੋਂ ਡੈਮੋਕ੍ਰੇਸੀ ਕੋਈ ਨਹੀਂ, ਇਹ ਵੋਟ ਤੰਤਰ ਅਸਲ 'ਚ ਜੋਕਤੰਤਰ ਆ, ਆਓ ਇਕੱਠੇ ਹੋ ਕੇ ਲੜੀਏ, ਤੋਂ ਬਿਨਾਂ ਹੋਰ ਕੋਈ ਹੱਲ ਹੈ ਹੀ ਨਹੀਂ।
ਹਾਂਜੀ ਬਾਬਾ ਜੀ, ਕੀ ਨਾਮ ਹੈ ਜੀ ਤੁਹਾਡਾ?
ਹਾਂਜੀ, ਮੇਰਾ ਨਾਮ ਕਾਮਰੇਡ ਸੁਰਿੰਦਰ ਸਿੰਘ, ਇਨਕਲਾਬੀ ਮਜ਼ਦੂਰ ਕੇਂਦਰ ਦੇ ਆਗੂ ਵਜੋਂ ਬਣ ਕੇ ਮੈਂ ਗੱਲ ਕਰ ਰਿਹਾ।
ਤੇ ਅੱਜ ਜਿਹੜਾ ਇਹ ਧਰਨਾ ਲਾਇਆ ਤੁਸੀਂ, ਕਿਸ ਵਿਰੋਧ 'ਚ ਲਾਇਆ ਹੋਇਆ ਜੀ?
ਦੇਖੋ ਜੀ, ਪਹਿਲਾਂ ਗੱਲ ਤਾਂ ਇਹ ਸਮਝਣ ਵਾਲੀ ਆ, ਸਾਡਾ ਇਸ ਸਮੇਂ ਯਾਨੀ ਕਿ ਜਿਹੜਾ ਦੇਸ਼ ਆ ਉਹ ਲਗਭਗ ਯਾਨੀ ਕਿ ਪੂਰਨ ਤੌਰ 'ਤੇ ਦੇਸੀ ਵਿਦੇਸ਼ੀ ਕਾਰਪੋਰੇਟਾਂ ਦੇ ਹਵਾਲੇ ਕੀਤਾ ਜਾ ਰਿਹਾ। ਉਹਦਾ ਵੱਖਰਾ ਵੱਖਰਾ ਇਜ਼ਹਾਰ ਹੈ, ਇੱਕ ਮਜ਼ਦੂਰਾਂ ਉੱਤੇ ਇੱਕ ਇਜ਼ਹਾਰ ਆ ਉਹਦਾ, ਇੱਕ ਯਾਨੀ ਕਿ ਜਿਹੜੇ ਮੁਲਾਜ਼ਮ ਉਹਨਾਂ ਉੱਤੇ ਇਜ਼ਹਾਰ ਆ, ਇਵੇਂ ਯਾਨੀ ਕਿ ਅਸਲ ਦੇ ਵਿੱਚ ਜਿਹੜੇ ਕਿਸਾਨ ਆ ਉਹਨਾਂ ਉੱਤੇ ਇਜ਼ਹਾਰ ਆ, ਇਵੇਂ ਛੋਟੇ ਕਾਰੋਬਾਰ ਵਾਲਿਆਂ ਦੇ ਉੱਤੇ ਇਜ਼ਹਾਰ ਆ। ਉਹਦਾ ਸਾਰਾ ਯਾਨੀ ਕਿ ਜਿਹੜਾ ਵਿਰੋਧ ਆ ਅਸੀਂ ਉਹਨਾਂ ਚੀਜ਼ਾਂ ਦੇ ਖਿਲਾਫ ਕਰ ਰਹੇ ਹਾਂ ਕਿ ਇਹ ਜਿਹੜਾ ਦੇਸ਼ ਆ ਇਹ ਅਸਲ ਦੇ ਵਿੱਚ ਲੋਕਾਂ ਦਾ ਦੇਸ਼ ਕਿੱਦਾਂ ਬਣੇ, ਇਹ ਕਿਰਤੀਆਂ ਦਾ ਦੇਸ਼ ਕਿਵੇਂ ਬਣੇ। ਕਹਿਣ ਨੂੰ ਤਾਂ ਬਾਬੇ ਨਾਨਕ ਦੇਵ ਜੀ ਨੇ ਬਹੁਤ ਵੱਡੀ ਗੱਲ ਕਹਿ ਦਿੱਤੀ ਸੀ ਕਿਰਤ ਵਾਲੀ ਗੱਲ, ਪਰ ਅੱਜ ਕਿਰਤ ਲਈ ਲੜਨਾ, ਅੱਜ ਕਿਰਤ ਦੇ ਹੱਕ 'ਚ ਖੜ੍ਹਨਾ, ਉਹਦਾ ਲੁੱਟ ਦਾ ਵਿਰੋਧ ਕਰਨਾ ਸਾਡੇ ਲਈ ਬਹੁਤ ਹੀ ਵੱਡੀ ਯਾਨੀ ਕਿ ਅਸਲ ਵਿੱਚ ਗੱਲ ਆ।
ਇਹਦੇ ਤੌਰ ਤੇ ਜਿਹੜੇ ਲੋਕਾਂ ਦੇ ਮਾਲ ਖਜ਼ਾਨੇ ਹਜ਼ਾਰਾਂ ਸਾਲਾਂ ਤੋਂ ਮਿਹਨਤ ਕਰਕੇ ਬਣਾਏ ਸੀ, ਉਹਨਾਂ ਨੂੰ ਲੁੱਟ-ਲੁੱਟ ਕੇ ਜਾਣੀ ਕਿ ਨਿੱਜੀਕਰਨ ਦੇ ਤਹਿਤ ਉਹਨਾਂ ਨੂੰ ਜਾਣੀ ਕਿ ਕਾਰਪੋਰੇਟਾਂ ਨੂੰ ਦਿੱਤਾ ਜਾ ਰਿਹਾ। ਸਾਡਾ ਇਹਨਾਂ ਚੀਜ਼ਾਂ ਦੇ ਵੀ ਜਾਣੀ ਕਿ ਖਿਲਾਫ ਵਿਰੋਧ ਹੈਗਾ। ਇਹਦੇ ਤੌਰ ਤੇ ਹੀ ਵੀ ਅਸਲ ਦੇ ਵਿੱਚ ਜਿਹੜੀਆਂ ਸਾਡੀਆਂ ਜ਼ਮੀਨਾਂ, ਜਾਇਦਾਦਾਂ, ਪਾਣੀ ਆ, ਉਹ ਵੀ ਜਾਣੀ ਕਿ ਬਰਬਾਦ ਕੀਤਾ ਜਾ ਰਿਹਾ, ਪਿੰਡ ਬਰਬਾਦ ਕੀਤਾ ਜਾ ਰਿਹਾ, ਵਾਤਾਵਰਨ ਬਰਬਾਦ ਕੀਤਾ ਜਾ ਰਿਹਾ। ਇਸ ਕਰਕੇ ਅਸਲ ਦੇ ਵਿੱਚ ਅਸੀਂ ਸਾਰੀਆਂ ਜਥੇਬੰਦੀਆਂ ਮਿਲ ਕੇ ਇਹਦਾ ਵਿਰੋਧ ਪ੍ਰਦਰਸ਼ਨ ਕਰ ਰਹੇ ਹਾਂ।
ਹਾਂਜੀ, ਤੇ ਜਿਹੜਾ ਅੱਜ ਧਰਨਾ ਪ੍ਰਦਰਸ਼ਨ ਕਰ ਰਹੇ ਹੋ, ਕਿਸ ਚੀਜ਼ ਦਾ ਹੈਗਾ ਵਾ, ਕੀ ਮੰਗਾਂ ਤੁਹਾਡੀਆਂ?
ਇਹ 9 ਜੁਲਾਈ ਨੂੰ ਪੂਰੇ ਭਾਰਤ ਵਿੱਚ ਹੜਤਾਲ ਕੀਤੀ ਜਾ ਰਹੀ ਹੈ। ਜਿਹੜੀ ਹੜਤਾਲ ਹੈ, ਉਹ ਅਲੱਗ-ਅਲੱਗ ਮੰਗਾਂ ਨੂੰ ਲੈ ਕੇ ਹੈ, ਜਿਵੇਂ ਜਿਹੜੇ ਮਜ਼ਦੂਰਾਂ ਦੇ ਜਿਹੜੇ ਉਹ 12 ਘੰਟੇ ਜਿਹੜਾ ਉਹਨਾਂ ਤੋਂ ਕੰਮ ਕਰਾਇਆ ਜਾਂਦਾ ਹੈ, ਉਹ 8 ਘੰਟੇ ਹੋਣਾ ਚਾਹੀਦਾ ਹੈ ਅਤੇ ਜਿਹੜਾ ਉਹਨਾਂ ਦਾ ਨਿਊਨਤਮ ਵੇਤਨ ਆ, ਉਹ 26,000 ਘੱਟੋ ਘੱਟ ਲਾਗੂ ਹੋਣਾ ਚਾਹੀਦਾ ਹੈ, ਕਿਉਂਕਿ ਜਿਹੜੀ ਮਹਿੰਗਾਈ ਆ ਉਹ ਦਿਨੋਂ ਦਿਨ ਵੱਧ ਰਹੀ ਆ, ਪਰ ਜਿਹੜੇ ਲੋਕਾਂ ਦੀਆਂ ਤਨਖਾਹਾਂ ਉਹ ਨਹੀਂ ਵਧੀਆਂ। ਅਤੇ ਦੂਜਾ ਜਿਹੜਾ ਹੈ, ਜਿਹੜੇ ਲੋਕਾਂ ਤੋਂ ਮਤਲਬ ਕਿ ਜਿਹੜੇ ਫੈਕਟਰੀਆਂ ਜਿਹੜੇ ਮਜ਼ਦੂਰ ਕੰਮ ਕਰਦੇ ਆ, ਉੱਥੇ ਕੋਈ ਵੀ ਸੁਰੱਖਿਆ ਦਾ ਪ੍ਰਬੰਧ ਨਹੀਂ ਹੁੰਦਾ। ਮਤਲਬ ਕਿ ਟੈਕਸਟਾਈਲ ਹੌਜ਼ਰੀ ਕਾਮਗਾਰ ਯੂਨੀਅਨ ਕੋਲ ਅਜਿਹੇ ਅਨੇਕਾਂ ਹੀ ਕੇਸ ਆਉਂਦੇ ਨੇ ਜਿਨ੍ਹਾਂ ਦੇ ਵਿੱਚ ਉਹਨਾਂ ਦੇ ਹੱਥ ਕੱਟ ਜਾਂਦੇ ਆ, ਪੈਰ ਕੱਟ ਜਾਂਦੇ ਆ ਜਾਂ ਮਜ਼ਦੂਰ ਦੀ ਮੌਤ ਹੋ ਜਾਂਦੀ ਆ। ਫੈਕਟਰੀਆਂ ਮਾਲਕਾਂ ਵੱਲੋਂ ਉਹਨਾਂ ਨੂੰ ਕੋਈ ਮੁਆਵਜ਼ਾ ਤੱਕ ਨਹੀਂ ਦਿੱਤਾ ਜਾਂਦਾ ਅਤੇ ਅਜਿਹੀਆਂ ਮੰਗਾਂ ਨੂੰ ਲੈ ਕੇ ਅੱਜ ਹੜਤਾਲ ਹੋ ਰਹੀ ਆ ਅਤੇ ਲੁਧਿਆਣਾ 'ਚ ਵੀ ਅਸੀਂ ਉਸਦੇ ਸਮਰਥਨ ਵਿੱਚ ਇਹ ਹੜਤਾਲ ਕਰ ਰਹੇ ਹਾਂ।